ਹੈਗੇ। ਸ਼ੁਰੂਆਤ ਕਰੀਏ ਪ੍ਰਵਾਸੀ ਮਜ਼ਦੂਰਾਂ ਤੋਂ, ਪੰਜਾਬ ਦੇ ਪ੍ਰਵਾਸੀ ਮਜ਼ਦੂਰਾਂ ਤੋਂ। ਇਹ ਚਰਚਾ, ਇਹ ਬਹਿਸ ਬਹੁਤ ਲੰਬੀ ਹੈ ਕਿ ਪੰਜਾਬ ਦੇ ਵਿੱਚ ਜਦੋਂ ਆਪਾਂ ਖਿੱਤੇ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਕੋਈ ਰੂਲ ਰੈਗੂਲੇਸ਼ਨ ਹੋਣਾ ਚਾਹੀਦਾ, ਜਿਸ ਤਰੀਕੇ ਦਾ ਹਿਮਾਚਲ ਦੇ ਵਿੱਚ ਹੈ ਜਾਂ ਰਾਜਸਥਾਨ ਦੇ ਵਿੱਚ ਹੈ। ਇੱਥੇ ਹਰ ਕੋਈ ਆ ਕੇ ਜ਼ਮੀਨ ਖਰੀਦ ਸਕਦਾ, ਕੁਝ ਕਰ ਸਕਦਾ। ਸਰਹੱਦੀ ਸੂਬੇ ਦਾ ਜਿਹੜਾ ਵਿਸ਼ੇਸ਼ ਰਾਜ ਦਾ ਦਰਜਾ, ਉਹ ਵੀ ਆਪਾਂ ਹਮੇਸ਼ਾ ਗੱਲ ਜ਼ਿਕਰ ਕਰਦੇ ਹਾਂ। ਕੀ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਹੁਣ ਪ੍ਰਵਾਸੀ ਮਜ਼ਦੂਰ ਕੱਢ ਦਿੱਤੇ ਜਾਣਗੇ ਜੀ?
ਪ੍ਰਵੀਨ ਜੀ, ਜਿਸ ਤਰ੍ਹਾਂ ਤੁਸੀਂ ਇਹਨਾਂ ਮਸਲਿਆਂ ਨੂੰ ਛੂਹਿਆ ਕਿ ਆਹ ਮਸਲੇ ਕਈ ਵਾਰ ਉੱਠਦੇ ਨੇ ਕਿ ਹਾਂ ਇੱਥੇ ਵਿਸ਼ੇਸ਼ ਸੂਬੇ ਦਾ ਦਰਜਾ ਜਾਂ ਇੱਥੇ ਕੋਈ ਨਿਯਮਾਵਲੀ ਬਾਹਰਲੇ ਸੂਬੇ ਵਾਲਿਆਂ ਦੀ ਹੋਵੇ, ਉਸ ਦੇ ਨਾਲ ਨਾਲ ਇਹ ਵੀ ਚਰਚਾ ਚੱਲਦੀ ਹੈ ਕਿ ਜਦੋਂ ਜਦੋਂ ਆਹ ਪ੍ਰਵਾਸੀ ਮਜ਼ਦੂਰ ਆਏ, ਇਹਨਾਂ ਨੇ ਪੰਜਾਬ ਦਾ ਸੱਭਿਆਚਾਰ ਖਰਾਬ ਕਰਤਾ, ਪੰਜਾਬ ਦਾ ਰਹਿਣ ਸਹਿਣ ਵਿਗਾੜਤਾ, ਸਾਡੇ ਖਾਣ ਪੀਣ ਤੇ ਅਸਰ ਪਾਤਾ, ਬੱਚਿਆਂ ਤੇ ਅਸਰ ਪਾਤਾ।
ਹੂੰ, ਹੂੰ। ਹੂੰ, ਹੂੰ।
ਇਹ ਇਸ ਲਈ ਜੀ ਇਹ ਤੋਂ ਨਿਜਾਤ ਪਾਉਣ ਦੀ ਲੋੜ ਹੈ, ਹੈ ਨਾ।
ਹੂੰ।
ਕਈ ਪੰਜਾਬ ਦੇ ਪਿੰਡ ਸ਼ਹਿਰ ਹੁਣ ਪੰਜਾਬ ਦੇ ਪਿੰਡ ਸ਼ਹਿਰ ਨਹੀਂ ਲੱਗਦੇ। ਇਹ ਸਾਰੇ ਵਰਤਾਰੇ ਦੇ ਵਿਚਾਲੇ ਜਦੋਂ ਇਹ ਪਹਿਲੂ ਤੁਰਦਾ ਤਾਂ ਕੁਝ ਧਿਰਾਂ ਰਾਜਨੀਤਿਕ ਪੱਖ ਤੋਂ, ਕੁਝ ਧਿਰਾਂ ਪੰਜਾਬ ਦੇ ਫਿਕਰਮੰਦੀ ਚੋਂ ਇਸ ਗੱਲ ਤੇ ਆਉਂਦੀਆਂ ਕਿ ਵੀ ਇਹਨਾਂ ਨੂੰ ਪੰਜਾਬ ਤੋਂ ਬਾਹਰ ਕਰੋ।
ਹੂੰ। ਜੀ। ਹੂੰ, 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 ਹੂੰ।
ਜਿੱਦਾਂ ਹੀ ਇਹ ਸਵਾਲ ਆਉਂਦਾ ਤਦ ਹੀ ਨਾਲ ਇਹ ਸਵਾਲ ਆ ਜਾਂਦਾ ਕਿ ਬਈ ਜੇਕਰ ਏਦਾਂ ਹੋਇਆ ਤਾਂ ਇਹਦਾ ਅਸਰ ਪੰਜਾਬ ਤੋਂ ਬਾਹਰ ਹੋਰਨਾਂ ਸੂਬਿਆਂ 'ਚ ਬੈਠੇ ਪੰਜਾਬੀਆਂ ਤੇ ਪੈ ਸਕਦਾ।
ਹੂੰ, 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 ਹੂੰ। ਜੀ, ਜੀ।
ਤੀਸਰਾ ਇਹਦੇ ਨਾਲ ਜਦੇ ਪਹਿਲੂ ਆ ਜਾਂਦਾ ਤਰਕ ਕਿ ਵੀ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹ ਦੂਏ ਮੁਲਕਾਂ 'ਚ ਜਾ ਕੇ ਅਸੀਂ ਦੂਇਆਂ ਦਾ ਹੱਕ ਤੇ ਬੈਠੇ ਹਾਂ, ਇਹ ਤਾਂ ਫਿਰ ਆਪਣੇ ਮੁਲਕ ਦੇ ਨੇ, ਫਿਰ ਕੀ ਹੋ ਗਿਆ ਜੇ ਮੁਲਕ ਦੇ ਕਿਸੇ ਦੂਸਰੇ ਸੂਬੇ 'ਚ ਰੁਜ਼ਗਾਰ ਕਮਾਉਣ ਹੋ ਗਏ, ਐਦਾਂ ਕਿਵੇਂ ਹੋ ਸਕਦਾ। ਸੋ ਇਹ ਇੱਕ ਬਹਿਸ ਲਗਾਤਾਰ ਚੱਲਦੀ ਰਹਿੰਦੀ ਆ।
ਹੂੰ, ਹੂੰ, ਹੂੰ। ਹੂੰ, ਹੂੰ, ਹੂੰ।
ਇਹ ਸਾਰੀ ਬਹਿਸ ਦੇ ਵਿਚਾਲੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਨਾਲ ਮੋਹਾਲੀ ਦੇ ਲੱਗਦੇ ਦੋ ਪਿੰਡਾਂ ਨੇ ਇੱਕ ਵੱਡੇ ਫੈਸਲੇ ਲਏ,
ਜੀ। ਠੀਕ ਹੈ ਜੀ।
ਜਿਨ੍ਹਾਂ ਚੋਂ ਇੱਕ ਪਿੰਡ ਨੇ ਤਾਂ ਸਿੱਧਾ ਫੈਸਲਾ ਲਿਆ ਵੀ ਕਿ ਸਾਡੇ ਪਿੰਡ ਚੋਂ ਸਾਰੇ ਪ੍ਰਵਾਸੀ ਮਜ਼ਦੂਰ ਬਾਹਰ ਨਿਕਲ ਜਾਣ,
ਠੀਕ ਹੈ।
ਪਿੰਡ 'ਚ ਕੋਈ ਪ੍ਰਵਾਸੀ ਮਜ਼ਦੂਰ ਨਹੀਂ ਰਹੂਗਾ, ਇਹ ਸਾਡੀ ਪੰਚਾਇਤ ਫੈਸਲਾ ਕਰਦੀ ਹੈ ਕਹਿੰਦੇ। ਦੂਸਰੇ ਪਿੰਡ ਨੇ ਨਿਯਮ ਬਣਾਤੇ ਕਿ ਆਹ 11 ਨਿਯਮ ਨੇ ਵੀ ਜਿਹੜਾ ਇਹਨਾਂ ਨਿਯਮਾਂ 'ਚ ਹੈਗਾ ਉਹ ਰਹਿ ਲਵੇ, ਨਹੀਂ ਆਪਣਾ ਬੋਰੀ ਬਿਸਤਰਾ ਚੱਕੋ ਤੇ ਜਾਓ।
ਠੀਕ ਹੈ ਜੀ।
ਇੱਕ ਪਿੰਡ ਹੈ ਜੰਡਪੁਰ।
ਹੂੰ, ਹੂੰ।
ਜੰਡਪੁਰ ਪਿੰਡ ਦੀ ਇੱਕ ਨੌਜਵਾਨ ਸਭਾ ਸਾਹਮਣੇ ਆਉਂਦੀ ਹੈ, ਉਹ 11 ਨਿਯਮ ਲੈ ਕੇ ਆਉਂਦੀ ਹੈ, ਜਿਨ੍ਹਾਂ ਚੋਂ 9 ਨਿਯਮ ਸਿਰਫ ਪ੍ਰਵਾਸੀ ਮਜ਼ਦੂਰਾਂ ਲਈ ਨੇ।
ਹੂੰ, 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 ਹੂੰ।
ਵੈਸੇ ਜਿਹੜੇ ਸਰੋਤੇ ਦਰਸ਼ਕ ਆਪਾਂ ਨੂੰ ਸੁਣ ਦੇਖ ਰਹੇ ਨੇ, ਜਿਹੜੇ 10 ਕੁ ਸਾਲ ਪਹਿਲਾਂ ਤੋਂ ਪੰਜਾਬ 'ਚ ਉੱਠ ਕੇ ਇੱਧਰ ਆ ਗਏ ਨੇ, ਉਹਨਾਂ ਦੀ ਨਜ਼ਰ 'ਚ ਪੰਜਾਬ ਦੇ ਪਿੰਡ ਬੜੇ ਉਹ ਪੁਰਾਣੇ ਰੂਪ ਵਾਲੇ ਹੋਣਗੇ।
ਹੂੰ। ਹਾਂਜੀ, ਹਾਂਜੀ, ਹਾਂਜੀ।
ਮਤਲਬ 10 ਸਾਲ ਪਹਿਲਾਂ ਵੀ ਮੈਂ ਗੱਲ ਕਰ ਰਿਹਾ, ਵੈਸੇ ਜਿਹੜੇ 30-40 ਸਾਲ ਪਹਿਲਾਂ ਤੋਂ ਇੱਧਰੋਂ ਗਏ ਹੋਏ ਨੇ ਉਹਨਾਂ ਦੇ ਤਸਵੀਰਾਂ ਹੀ ਹੋਰ ਨੇ, ਪਰ 10 ਸਾਲ ਪਹਿਲਾਂ ਵੀ।
ਹੂੰ। ਹੂੰ।
ਪਰ ਜਿਹੜੇ ਮੈਟਰੋ ਸ਼ਹਿਰਾਂ ਦੇ ਨੇੜੇ ਆ ਗਏ, ਲੁਧਿਆਣੇ, ਜਲੰਧਰ ਵਰਗੇ, ਅੰਮ੍ਰਿਤਸਰ ਵਰਗੇ ਆਲੇ ਦੁਆਲੇ ਦੇ ਪਿੰਡਾਂ 'ਚ ਆ ਗਏ, ਚੰਡੀਗੜ੍ਹ ਦੇ ਜੀਰਕਪੁਰ ਵਾਲੇ ਖੇਤਰ 'ਚ, ਮੋਹਾਲੀ ਖੇਤਰ ਦੇ ਪਿੰਡ ਆ ਗਏ, ਉਹ ਹੁਣ ਬਿਲਕੁਲ ਵੀ ਪਿੰਡ ਨਹੀਂ ਰਹੇ, ਉਹ ਕਲੋਨੀਆਂ ਬਣ ਗਏ ਨੇ।
ਹੂੰ। ਜੀ, ਬਿਲਕੁਲ।
ਸੋ ਉਹਨਾਂ 'ਚ ਹੀ ਆਹ ਪਿੰਡ ਨੇ। ਜੰਡਪੁਰ ਪਿੰਡ ਦੇ ਨੌਜਵਾਨਾਂ ਨੇ ਇੱਕ ਸਭਾ ਬਣਾਈ, ਪਿੰਡ ਦੇ ਹਰ ਘਰ ਚੋਂ ਇੱਕ ਬੰਦਾ ਉਸ ਸਭਾ 'ਚ ਲਿਆ ਤੇ ਉਹਨਾਂ ਨੇ ਫੈਸਲੇ ਕਰ ਲਏ ਵੀ ਕਿ ਆਹ 11 ਮਤੇ ਨੇ ਜਿਨ੍ਹਾਂ 'ਚ ਪਿੰਡ ਦੇ ਵਿੱਚ ਰਹਿੰਦੇ ਪ੍ਰਵਾਸੀ ਮਜ਼ਦੂਰ ਕੋਈ ਬੀੜੀ ਸਿਗਰਟ ਨਹੀਂ ਪੀਊਗਾ, ਕੋਈ ਜਰਦਾ ਗੁਟਕਾ ਨਹੀਂ ਖਾਊਗਾ ਪਿੰਡ 'ਚ, ਕੋਈ ਨੰਗੇ ਧੜ ਨਹੀਂ ਫਿਰੂਗਾ, ਰਾਤ ਨੂੰ 9 ਵਜੇ ਤੋਂ ਬਾਅਦ ਉਹ ਘੁੰਮ ਨਹੀਂ ਸਕਣਗੇ, ਬਿਨਾਂ ਵੈਰੀਫਿਕੇਸ਼ਨ ਤੋਂ ਪਿੰਡ 'ਚ ਰਹਿ ਨਹੀਂ ਸਕਣਗੇ।
ਹੂੰ, ਹੂੰ। ਹੂੰ, ਹੂੰ।
ਤੇ ਇਹ ਸਾਰੇ ਨਿਯਮ ਉਹਨਾਂ ਨੇ ਕਾਫੀ ਸਖਤ ਬਣਾਏ ਤੇ ਦੋ ਨਿਯਮ ਉਹਨਾਂ ਨੇ ਪਿੰਡ ਦੇ ਆਪਣੇ ਸਾਂਝੇ ਤੌਰ ਲਈ ਬਣਾਏ ਕਿ ਇੱਕ ਤਾਂ ਵੀ 18 ਸਾਲ ਤੋਂ ਘੱਟ ਉਮਰ ਦਾ ਕੋਈ ਵੀ ਜਵਾਕ ਬਿਨਾਂ ਕਾਗਜ਼ਾਂ ਤੋਂ, ਬਿਨਾਂ ਲਾਇਸੈਂਸ ਤੋਂ ਜਦ ਤੱਕ 18 ਸਾਲ ਦਾ ਨਹੀਂ ਹੁੰਦਾ, ਕੋਈ ਵਾਹਨ ਨਹੀਂ ਚਲਾਊਗਾ।
ਹੂੰ। ਹਾਂਜੀ, ਇਹ ਤਾਂ ਸਹੀ ਹੈ ਜੀ।
ਦੂਸਰਾ ਉਹਨਾਂ ਨੇ ਇੱਕ ਫੈਸਲਾ ਕੀਤਾ ਕਿ ਪਿੰਡ 'ਚ ਜਦੋਂ ਮਤਲਬ ਕਿਸੇ ਬੱਚੇ ਜੰਮਣ ਦੀ ਖੁਸ਼ੀ ਆਉਂਦੀ ਹੈ, ਕੋਈ ਵਿਆਹ ਸ਼ਾਦੀ ਦਾ, ਕੋਈ ਮੰਗਣੇ ਦੀ ਖੁਸ਼ੀ ਆਉਂਦੀ ਆ, ਤਾਂ ਜਿਹੜੇ ਥਰਡ ਜੈਂਡਰ ਵਧਾਈਆਂ ਲੈਣ ਆਉਂਦੇ ਨੇ, ਹੈ ਨਾ, ਉਹਨਾਂ ਨੂੰ 2100 ਤੋਂ ਵੱਧ ਕੋਈ ਅਦਾਇਗੀ ਨਹੀਂ ਹੋਊਗੀ।
ਹੂੰ।
ਇਹ ਦੋ ਨਿਯਮ ਆ ਗਏ ਪਿੰਡ ਲਈ।
ਠੀਕ ਹੈ।
ਬਾਕੀ ਨਿਯਮ ਆ ਗਏ, ਮਤਲਬ ਠੀਕ ਹੈ, ਬੀੜੀ ਸਿਗਰਟ ਨਾਲ ਆਪਾਂ ਨੂੰ ਬਹੁਤ ਹੋਰੇ ਤਰ੍ਹਾਂ ਦੀ ਐਲਰਜੀ ਹੁੰਦੀ ਹੈ ਨਾ, ਗੁਟਕਾ ਜੇ ਉਹ ਥੁੱਕੀ ਜਾਣਾ, ਕੂੜਾ ਕਿਤੇ ਸਿੱਟ ਦੇਣਾ, ਹਾਂ, ਜਾਂ ਮਤਲਬ ਪ੍ਰਵਾਸੀ ਮਜ਼ਦੂਰ ਸਾਡੇ ਕਲੀ ਲੂੰਗੀ ਲਾ ਕੇ ਫਿਰੀ ਜਾਂਦੇ ਨੇ, ਮਤਲਬ ਹੈ ਨਾ, ਉਹ ਇਹ ਸਾਰੀ ਚੀਜ਼ਾਂ ਨੇ ਮਾਹੌਲ ਸੋ ਰਹਿਣ ਖਾਣ, ਉਹ ਸਾਰੀ ਚੀਜ਼ਾਂ ਨੇ ਮਤਲਬ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਤੇ ਉਹਨਾਂ ਚੋਂ ਇਹ ਨਿਯਮ ਬਣੇ।
ਐਲਰਜੀ ਹੈ। ਹੂੰ। ਹਾਂਜੀ। ਇਸ ਹਾਂ। ਹਾਂਜੀ।
ਚੰਗਾ ਹੋਵੇ ਇਹ ਨੌਜਵਾਨ ਇਸ ਨਿਯਮ ਤੇ ਵੀ ਆਉਣ ਕਿ ਬਈ ਸ਼ਰਾਬ ਤੋਂ ਵੀ ਦੂਰ ਰਹੂਗਾ ਪਿੰਡ, ਚਿੱਟੇ ਤੋਂ ਵੀ ਦੂਰ ਰਹੂਗਾ, ਸਿੰਥੈਟਿਕ ਨਸ਼ੇ ਤੋਂ ਵੀ ਦੂਰ ਰਹੂਗਾ, ਉਸ ਗੱਲ ਨੂੰ ਵੱਲ ਵੀ ਜੇ ਵੱਧ ਜਾਵੇ ਤਾਂ ਹੋਰ ਵੀ ਬਾਕਮਾਲ ਆ।
ਹੂੰ, ਹੂੰ, ਹੂੰ। ਹੂੰ।
ਪਰ ਇਹ ਨਿਯਮ ਬਣਾਉਣ ਲੱਗਿਆ ਉਹਨਾਂ ਦਾ ਇੱਕ ਤਰਕ ਬੜਾ ਕਮਾਲ ਸੀ ਪ੍ਰਵੀਨ ਜੀ।
ਅੱਛਾ।
ਉਹ ਤਰਕ ਸੀ ਕਿ ਬਈ ਜੇ ਕੋਈ ਸ਼ਹਿਰ 'ਚ ਕਲੋਨੀ ਉਸਰਦੀ ਆ, ਕੋਈ ਫਲੈਟ ਬਣਦੇ ਨੇ, ਹੈ ਨਾ, ਕੋਈ ਟਾਵਰ ਖੜੀ ਹੁੰਦੀ ਆ, ਤਾਂ ਉਹਨਾਂ ਦੇ ਵੀ ਤਾਂ ਨਿਯਮ ਨੇ ਨਾ, ਤੇ ਅਸੀਂ ਆਪਣੇ ਪਿੰਡ ਦਾ ਨਿਯਮ ਬਣਾ ਲਿਆ ਕਹਿੰਦੇ।
ਹੂੰ, ਹੂੰ। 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 ਹੂੰ।
ਤੇ ਅਸੀਂ ਇਹਦੇ ਲਈ ਬਕਾਇਦਾ ਪਿੰਡਾਂ 'ਚ ਬੋਰਡ ਲਾਤੇ, ਪਿੰਡ 'ਚ ਆਪਣੇ ਚਰਚਾ ਕਰਤੀ, ਹਰ ਪਿੰਡ ਦੇ, ਸਾਡੇ ਪਿੰਡ ਦੇ ਹਰ ਘਰ ਦਾ ਇੱਕ ਜੀ ਸਾਡੇ ਨਾਲ ਮੈਂਬਰ ਆ, ਪਰ ਅਸੀਂ 15 ਦਿਨ ਦਾ ਸਮਾਂ ਦਿੱਤਾ ਹੈ ਕਿ ਹਰ ਘਰ ਘਰ ਜਾ ਕੇ ਜਾਣਕਾਰੀ ਦਿਆਂਗੇ। 15 ਦਿਨਾਂ ਤੋਂ ਬਾਅਦ ਜੇਕਰ ਕੋਈ ਬੀੜੀ ਸਿਗਰਟ ਪੀਂਦਾ, ਕੋਈ ਕਿਸੇ ਤਰ੍ਹਾਂ ਦੀ ਘਟਨਾ ਦੇ ਵਿੱਚ ਕੋਈ ਗੰਦ ਸਿੱਟਦਾ, ਕੋਈ ਬਿਨਾਂ ਵੈਰੀਫਿਕੇਸ਼ਨ ਤੋਂ ਰਹਿੰਦਾ, ਜਾਂ ਇੱਕ ਕਮਰੇ 'ਚ 2 ਤੋਂ ਵੱਧ ਬੰਦੇ ਰਹਿੰਦੇ, ਤਾਂ ਉਸ ਦਾ ਮਕਾਨ ਮਾਲਕ ਜ਼ਿੰਮੇਵਾਰ ਹੋਏਗਾ।
ਹੂੰ, ਹੂੰ। ਹੂੰ। ਹੂੰ, ਜੀ।
ਇਹ ਇਸ ਦੀ ਚਰਚਾ ਤੁਰ ਰਹੀ ਆ। ਇਹ ਤੋਂ ਪਹਿਲਾਂ ਜਿਹੜਾ ਇੱਕ ਪਿੰਡ ਨੇ ਫੈਸਲਾ ਲਿਆ ਉਹ ਹੈ ਮੁੱਦੋ ਸੰਗਤੀਆਂ।
ਠੀਕ ਹੈ ਜੀ।
ਮੁੱਦੋ ਸੰਗਤੀਆਂ ਪਿੰਡ ਦੇ ਹਵਾਲੇ ਨਾਲ ਖਬਰ ਨਸ਼ਰ ਹੋਈ ਕਿ ਵੀ ਪਿੰਡ ਦੇ ਪੰਚਾਇਤ ਨੇ ਮਤਾ ਪਾ ਲਿਆ ਕਿ ਸਾਡੇ ਪਿੰਡ ਦੇ ਵਿੱਚ ਆਬੋ ਹਵਾ ਖਰਾਬ ਕਰਦੇ ਨੇ, ਸਾਡੇ ਪਿੰਡ ਦਾ ਸੱਭਿਆਚਾਰ ਖਰਾਬ ਕਰਦੇ ਨੇ, ਪਰਿਵਾਰ ਦੇ ਬੱਚਿਆਂ ਤੇ ਮਾੜਾ ਅਸਰ ਪੈਂਦਾ ਤੇ ਕ੍ਰਾਈਮ ਵੱਧ ਗਿਆ ਸਾਡੇ ਪਿੰਡ 'ਚ।
ਹੂੰ, ਹੂੰ। ਠੀਕ ਹੈ।
ਇਸ ਲਈ ਮੁੱਦੋ ਸੰਗਤੀਆਂ ਪਿੰਡ ਦੀ ਪੰਚਾਇਤ ਫੈਸਲਾ ਕਰਦੀ ਹੈ ਕਿ ਇਹਨਾਂ ਨੂੰ ਪਿੰਡੋਂ ਕੱਢਿਆ ਜਾਵੇ, ਕਿ ਪਿੰਡੋਂ ਬਾਹਰ ਹੋ ਜਾਣ।
ਹੂੰ।
ਇਸ ਫੈਸਲੇ ਦੇ ਮਾਮਲਾ ਥਾਣੇ ਤੱਕ ਚਲਾ ਗਿਆ, ਡੀਐਸਪੀ ਦੇ ਧਿਆਨ 'ਚ ਆ ਗਿਆ, ਮਾਮਲਾ ਕੋਰਟ ਤੱਕ ਚਲਾ ਗਿਆ।
ਹੂੰ, ਹੂੰ।
ਹੁਣ ਕੋਰਟ 'ਚ ਤਰਕ ਇਹ ਦਿੱਤਾ ਜਾ ਰਿਹਾ ਵੀ ਕਿ ਪੰਚਾਇਤ ਕਿਵੇਂ ਮਤਾ ਪਾ ਲੂਗੀ, ਪੰਚਾਇਤ ਤਾਂ ਹੈ ਹੀ ਨਹੀਂ।
ਠੀਕ ਹੈ।
ਪੰਚਾਇਤਾਂ ਤਾਂ ਭੰਗ ਨੇ।
ਹੂੰ।
ਹੁਣ ਇਹ ਸਾਰੀ ਪ੍ਰਕਿਰਿਆ ਚਰਚਾ 'ਚ ਹੈ, ਪਰ ਇਸ ਚਰਚਾ ਨੇ ਇੱਕ ਫਿਕਰ ਪੈਦਾ ਕਰਤਾ ਕਿ ਕੀ ਪੰਜਾਬ ਦੇ ਵਿੱਚ ਹੁਣ ਸਾਰੇ ਪਿੰਡਾਂ 'ਚ ਹਵਾ ਚੱਲੇਗੀ?
ਹੂੰ, ਹੂੰ। ਹੂੰ।
ਦੇਖੋ ਪ੍ਰਵੀਨ ਜੀ, ਇੱਕ ਤਾਂ ਤਰੀਕਾ ਹੈਗਾ ਕਿ ਤੁਸੀਂ ਉਹਨਾਂ ਲਈ ਸਪੇਸ ਬਣਾਈ ਤਾਂ ਉਹ ਆਏ, ਤੁਸੀਂ ਥਾਂ ਛੱਡੀ ਹੈ।
ਹੂੰ, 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 ਹੂੰ।
ਮਤਲਬ ਮੈਨੂੰ ਯਾਦ ਆ ਪਿੰਡ 'ਚੋਂ ਝੋਨਾ ਲਾਉਣ ਲਈ ਆਉਂਦੇ ਸੀ ਕੁਝ ਦਿਨਾਂ ਲਈ, ਤੇ ਉਹਨਾਂ ਦਿਨਾਂ 'ਚ ਉਹਨਾਂ ਦਾ Radio ਹੱਥ 'ਚ ਹੁੰਦਾ ਸੀ, Radio ਫੜ ਕੇ ਤੁਰੇ ਫਿਰਦੇ ਰਹਿੰਦੇ ਸੀ, ਹੋਲੀ ਹੋਲੀ ਵੀ ਖੇਡਦੇ ਆਪਾਂ ਪਿੰਡ 'ਚ ਦੇਖੇ, ਲਾਈਨ ਬਣਾ ਕੇ ਤੁਰਦੇ ਸੀ, ਹੈਨਾ, ਤੇ ਖੇਤਾਂ 'ਚ ਰਹਿੰਦੇ ਸੀ, ਉੱਥੇ ਆਲੂ ਦੇ ਦਿਓ, ਉੱਥੇ ਪਿਆਜ਼ ਦੇ ਦਿਓ, ਉੱਥੇ ਚੌਲਾਂ ਦੀ ਬੋਰੀ ਦੇ ਦਿਓ, ਤੇ ਚੱਲ ਕੰਮ ਚੱਲ।
ਹੂੰ। ਹੂੰ, ਹੂੰ। ਹਾਂਜੀ, ਹਾਂਜੀ।
ਫਿਰ ਉਹ ਸਾਡੇ ਘਰਾਂ ਤੱਕ ਆ ਗਏ, ਸਾਂਝੀ ਸਿਰੀਆਂ ਤੱਕ ਆ ਗਏ, ਕੰਮਾਂ ਕਾਰਾਂ 'ਚ ਆ ਗਏ, ਕਾਰੋਬਾਰ 'ਚ ਆ ਗਏ, ਪਰਿਵਾਰਾਂ ਸਣੇ ਆ ਗਏ।
ਹਾਂਜੀ। ਹੂੰ।
ਜੇ ਅਸੀਂ ਉਹਨਾਂ ਲਈ ਕੰਮ ਲਈ ਸਪੇਸ ਪੈਦਾ ਕੀਤੀ ਤਾਂ ਉਹ ਇੱਥੇ ਆਏ, ਤੇ ਜੇ ਤਾਂ ਹੁਣ ਤੁਸੀਂ ਉਹਨਾਂ ਨੂੰ ਡੰਡੇ ਦੇ ਜ਼ੋਰ ਨਾਲ ਤੋਰੋਗੇ,
ਹੂੰ। ਹੂੰ। ਹੂੰ।
ਆ ਤਾਂ ਫਿਰ ਵੀ ਨਿਯਮ ਬਣਾਇਆ ਨਾ, ਮਤਲਬ ਪੰਚਾਇਤ ਨੇ ਮਤਾ ਪਾ ਲਿਆ, ਨੌਜਵਾਨ ਸਭਾ ਨੇ, ਇਹ ਤਾਂ ਬੜੀ ਇੱਕ ਮਤਲਬ ਸਾਦਗੀ ਵਾਲੀ ਪ੍ਰਕਿਰਿਆ ਨਾ, ਨਿਯਮਾਵਲੀ ਵਾਲੀ ਪ੍ਰਕਿਰਿਆ।
ਹੂੰ। ਹੂੰ, ਹੂੰ।
ਪਰ ਜੇਕਰ ਇਸ ਫਾਰਮੂਲੇ ਨਾਲ ਵੀ ਇਹ ਪੂਰੇ ਪਿੰਡ ਪੰਜਾਬ 'ਚ ਮੁਹਿੰਮ ਤੁਰ ਪਈ ਕਿ ਇਹਨਾਂ ਨੂੰ ਬਾਹਰ ਕਰੋ,
ਹੂੰ। ਹੂੰ, ਹੂੰ, ਹੂੰ।
ਤਾਂ ਮੈਨੂੰ ਡਰ ਇਸ ਗੱਲ ਦਾ ਕਿ ਇਹਦਾ ਅਸਰ ਉਹਨਾਂ ਪੰਜਾਬੀ ਭਾਈਚਾਰੇ ਤੇ ਪੈਣਾ ਜਿਹੜਾ ਪੰਜਾਬ ਦੇ ਬਾਹਰਲੇ ਸੂਬਿਆਂ 'ਚ ਬੈਠਾ,
ਹੂੰ।
ਤੇ ਉਹਨਾਂ ਨੇ ਇਹੋ ਜਿਹੇ ਮਤੇ ਨਹੀਂ ਪਾਉਣੇ, ਉੱਥੇ ਹਿੰਸਕ ਵਾਰਦਾਤਾਂ ਵਾਪਰ ਸਕਦੀਆਂ, ਹੈ ਨਾ।
ਹੂੰ। ਉੱਥੇ ਭੀੜਾਂ ਨੇ ਬਿਲਕੁਲ। ਹੂੰ, ਹੂੰ।
ਉਹ ਤਾਂ ਲੁੱਟਾਂ ਖੋਹਾਂ ਕਰਨ ਨੂੰ ਟਰੱਕਾਂ ਵਾਲੇ ਨੂੰ ਨਹੀਂ ਛੱਡਦੇ ਸਾਡੇ ਨੂੰ,
ਨਹੀਂ ਛੱਡਦੇ, ਬਿਲਕੁਲ ਸਹੀ ਹੈ।
ਠੀਕ ਹੈ ਨਾ।
ਹੂੰ।
ਇਸ ਲਈ ਮੈਨੂੰ ਇਹ ਫਿਕਰ ਖੜਾ। ਉਹਦਾ badal ਜੇ ਤੁਸੀਂ ਸੱਚਮੁੱਚ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਬਣੇ, ਤਾਂ ਉਹਦੀ ਥਾਂ ਤੇ ਸਾਡੇ ਮੁੰਡੇ ਜਿਹੜੇ ਤਾਂਸਾਂ ਕੁੱਟਦੇ ਨੇ, ਮੋਟਰਸਾਈਕਲਾਂ ਤੇ ਗੇੜੀਆਂ ਲਾਉਂਦੇ ਨੇ, ਉਹ ਕੰਮ ਕਰਨ।
ਹੂੰ।
ਤੇ ਤੁਸੀਂ ਉਹਨਾਂ ਦੀ ਕੰਮ ਵਾਲੀ ਜੇ ਸਪੇਸ ਖਤਮ ਕਰੋਗੇ ਤੇ ਉਹਨਾਂ ਨੂੰ ਇੱਥੇ ਕੰਮ ਹੀ ਨਹੀਂ ਮਿਲੂਗਾ, ਫਿਰ ਉਹ ਜਾਣਗੇ ਕਿਤੇ ਨਾ ਕਿਤੇ।
ਉਹ ਚਲੇ ਜਾਣਗੇ ਬਿਲਕੁਲ, ਜੀ, ਜੀ।
ਫਿਰ ਤੁਹਾਨੂੰ ਇਹ ਪ੍ਰਕਿਰਿਆ ਨਾਲ ਇੱਕ ਫਿਕਰ ਪੈਦਾ ਹੁੰਦਾ ਕਿ ਕਿਤੇ ਇਹ ਕਿਤੇ ਹੋਰ ਹਿੰਸਾ, ਕਿਉਂਕਿ ਪੰਜਾਬ 'ਚ ਕਈ ਧਿਰਾਂ ਮੈਂ ਅਜਿਹੀਆਂ ਜਾਣਦਾ ਜਿਹੜੀ ਛੇਤੀ MP MLA ਬਣਨ ਨੂੰ ਫਿਰਦੇ ਨੇ,
ਹੂੰ।
ਉਹ ਇਹਨਾਂ ਮੁੱਦਿਆਂ ਨੂੰ ਹਵਾ ਵੀ ਦਿੰਦੇ ਨੇ,
ਹੂੰ।
ਤੇ ਇਹਦਾ ਤਰਕ ਸੰਗਤ ਤਰੀਕਾ ਨਹੀਂ। ਮਤਲਬ ਦੇਖੋ, ਦੋ ਘਟਨਾਵਾਂ ਨੇ ਜਿਹਦੀ ਆਪਾਂ ਜ਼ਿਕਰ ਕਰ ਰਹੇ ਹਾਂ, ਇੱਕ ਨਿਯਮ ਬਣਾ ਰਹੀ ਆ, ਇੱਕ ਫਰਮਾਨ ਸੁਣਾ ਰਹੀ ਆ।
ਹੂੰ।
ਫਰਮਾਨ ਵਾਲੇ ਨਾਲ ਥਾਣੇ ਕਚਹਿਰੀਆਂ ਤੱਕ ਮਾਮਲਾ ਚਲਾ ਗਿਆ, ਨਿਯਮ ਅਪਣਾ ਲਓ ਭਾਈ, ਰਹਿ ਲਓ, ਨਹੀਂ ਜਾਓ ਭਾਈ।
ਹੂੰ। ਹੂੰ।
ਸੋ ਇਸ ਹਵਾਲੇ ਨਾਲ ਪੰਜਾਬ ਦੇ ਵਿੱਚ ਪਰ ਇਹ ਚਰਚਾ ਤੁਰ ਪਈ ਇਹਨਾਂ ਦੋਵਾਂ ਪਿੰਡਾਂ ਦੇ ਹਵਾਲੇ ਨਾਲ। ਉਹ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਕੁਝ ਹੋਰ ਪਿੰਡਾਂ 'ਚ ਜੇ ਮਤੇ ਪੈਣ, ਕੁਝ ਅਜਿਹੀ ਪ੍ਰਕਿਰਿਆ ਹੋਵੇ, ਪਰ ਇਹਦਾ ਅਸਰ ਕਿਤੇ ਯੂਪੀ, ਬਿਹਾਰ, ਰਾਜਸਥਾਨ, ਹੋਰਨਾਂ ਸੂਬਿਆਂ 'ਚ ਬੈਠੇ ਸਾਡੇ ਪੰਜਾਬੀਆਂ ਤੇ ਨਾ ਪੈ ਜਾਵੇ, ਮੈਨੂੰ ਇਹ ਖਦਸ਼ਾ ਜ਼ਰੂਰ ਹੈਗਾ।
ਦੇਖੋ, ਕਿਸੇ ਨੂੰ ਵੀ ਨਾ ਡੰਡੇ ਦੇ ਜ਼ੋਰ ਦੇ ਨਾਲ ਤੁਸੀਂ ਪਿੰਡੋਂ ਨਹੀਂ ਕੱਢ ਸਕਦੇ, ਇਹ ਸੱਚ ਹੈ। ਜਿਹੜਾ ਤੁਸੀਂ ਛੋਹਿਆ ਨਾ ਮਸਲਾ ਕਿ ਬਈ ਆਪਾਂ ਉਹਨਾਂ ਨੂੰ ਕੰਮ ਦਿੱਤਾ ਉਹ ਫੇਰ ਆਏ ਨੇ, ਇਹ ਵੀ ਸੱਚ ਹੈ। ਤੀਜੀ ਗੱਲ ਇਹ ਆ ਵੀ ਜੇ ਆਪਾਂ ਆਪਣੇ ਖਿੱਤੇ ਨੂੰ ਖਿੱਤਾਵਾਦ ਉੱਤੇ ਇਸ ਤਰ੍ਹਾਂ ਨਾਲ ਮਤੇ ਪਾ ਕੇ ਜਾਂ ਇਸ ਤਰ੍ਹਾਂ ਨਾਲ ਕਿਸੇ ਧਿਰ ਉੱਤੇ ਵਧੀਕੀ ਕਰਾਂਗੇ, ਤਾਂ ਇਹ ਸਾਡੀ ਰਾਜਨੀਤੀ ਮਰਾਠਿਆਂ ਦੀ ਰਾਜਨੀਤੀ ਨਾਲ ਮਿਲਦੀ ਜੁਲਦੀ ਹੋ ਜਾਊ।
ਉਹ ਵੀ ਇਸ ਤਰ੍ਹਾਂ ਦੀ ਕਰਦੇ ਨੇ, ਕਦੇ ਬਿਹਾਰੀਆਂ ਨੂੰ ਕੁੱਟਤਾ, ਕਦੇ ਕਿਹਨੂੰ ਕੁੱਟਤਾ। ਫਿਰ ਜਦੋਂ ਆਪਾਂ ਉਹਨਾਂ ਦੀ ਉਹ ਆਲੋਚਨਾ ਕਰਦੇ ਹਾਂ, ਫਿਰ ਸਾਨੂੰ ਉਹ ਹੱਕ ਸਾਡਾ ਬਰਖਾਸਤ ਹੋ ਜਾਂਦਾ, ਫਿਰ ਸਾਨੂੰ ਕਹਿਣ ਦਾ ਹੱਕ ਨਹੀਂ ਆ।
ਖਤਮ
ਹਾਂ, ਸਮਾਜਿਕ ਸਦਾਚਾਰ 'ਚ ਕੁਝ ਚੀਜ਼ਾਂ ਆਉਂਦੀਆਂ ਨੇ, ਮੰਨ ਲਓ ਕੋਈ ਸਿਗਰਟ ਬੀੜੀ ਹੈ ਪੀਂਦਾ, ਉਹ ਨਹੀਂ ਪਸੰਦ ਕਰਦੇ ਆਪਣੇ ਲੋਕ, ਬਹੁਤ ਵੱਡੀ ਗਿਣਤੀ ਦੇ ਵਿੱਚ ਨਹੀਂ ਉਹਨਾਂ ਚੀਜ਼ਾਂ ਨੂੰ ਪਸੰਦ ਕਰਦੇ, ਤੰਬਾਕੂ ਨੂੰ ਨਹੀਂ ਕਰਦੇ।
ਨਹੀਂ,
ਜਿਹੜਾ ਧੋਤੀ ਲਾ ਕੇ ਤੁਰੇ ਫਿਰਦੇ ਰਹਿਣਾ ਬਨੈਣ ਪਾ ਕੇ, ਉਹ ਵੀ ਆਪਣੇ ਸਮਾਜਿਕ ਸਦਾਚਾਰ ਦਾ ਹਿੱਸਾ ਨਹੀਂ ਗਾ। ਤੀਜਾ ਜਿਹੜਾ ਪਛਾਣ ਪੱਤਰ ਦੀ ਗੱਲ ਹੈ, ਇਹ ਜ਼ਰੂਰੀ ਹੈ ਕਿਉਂਕਿ ਕਈ ਥਾਈਂ ਪ੍ਰਵਾਸੀ ਮਜ਼ਦੂਰਾਂ ਦੇ ਹੱਥੋਂ ਐਸੇ ਕ੍ਰਾਈਮ ਹੋਏ ਨੇ ਜਿਸ ਤੋਂ ਬਾਅਦ ਉਹਨਾਂ ਨੂੰ ਲੱਭਣਾ ਵੀ ਔਖਾ ਹੋ ਗਿਆ। ਸੋ ਪਛਾਣ ਤਾਂ ਹੋਣੀ ਚਾਹੀਦੀ ਹੈ ਪਿੰਡ 'ਚ ਤੁਹਾਡਾ ਬੰਦਾ ਕੌਣ ਰਹਿ ਰਿਹਾ, ਕੌਣ ਓਪਰਾ।
ਬਿਲਕੁਲ ਬਿਲਕੁਲ। ਸ਼ੁਰੂ 'ਚ ਤਾਂ ਆਪਣੇ ਆਪਣੇ ਸਾਂਝੀ ਸੀਰੀ ਉਹ ਪੈਸੇ ਲੈ ਕੇ ਭੱਜ ਜਾਂਦੇ ਸੀ।
ਹਾਂਜੀ ਹਾਂਜੀ ਬਿਲਕੁਲ।
ਇਹ ਬੜਾ ਚੱਲਿਆ, 6 ਮਹੀਨੇ ਦੇ ਪੈਸੇ ਲੈ ਕੇ ਮੁੜ ਕੇ ਆਉਣਾ ਹੀ ਨਾ,
ਤੇ ਪੈਸੇ ਲੈ ਕੇ ਤਾਂ ਮੁੜ ਕੇ ਆਉਣਾ ਹੀ ਨਾ। ਹਾਂ, ਪਹਿਲਾਂ ਪੈਸੇ ਲੈ ਕੇ ਤਾਂ ਚਲੋ ਫਿਰ ਵੀ ਉਹਦਾ ਇੱਕ ਮੰਨ ਲਓ ਥੋੜਾ ਬਹੁਤਾ ਆਰਥਿਕ ਨੁਕਸਾਨ ਆ, ਪਰ ਹੋਰ ਵੱਡੇ ਕਈ ਕ੍ਰਾਈਮ ਦੇ ਵਿੱਚ ਕਿਸੇ ਪਰਿਵਾਰ, ਦਲਿਤ ਪਰਿਵਾਰ ਦਾ ਜੀ ਮਾਰ ਦੇਣਾ ਜਾਂ ਉਹਦਾ ਕੋਈ ਬੱਚੀ ਨੂੰ ਭਜਾ ਕੇ ਲੈ ਜਾਣਾ, ਉਧਾਰ ਕੇ ਲੈ ਜਾਣਾ, ਇਸ ਤਰ੍ਹਾਂ ਦੀਆਂ ਵਾਰਦਾਤਾਂ ਵੀ ਬਹੁਤ ਵਾਪਰੀਆਂ।
ਹਾਂ, ਬਿਲਕੁਲ ਬਿਲਕੁਲ, ਬਹੁਤ ਹੁੰਦੀ।
ਹਾਂਜੀ, ਜਿਵੇਂ ਤੁਸੀਂ ਕਿਹਾ ਨਾ, ਉਹ ਹਲੇ ਇੱਧਰਲੇ ਇਲਾਕੇ ਦੇ ਵਿੱਚ, ਮੁਕਤਸਰ ਫਰੀਦਕੋਟ ਦੇ ਇਲਾਕੇ ਦੇ ਵਿੱਚ ਹਲੇ ਵੀ ਉਹ ਚੀਜ਼ ਇੱਦਾਂ ਹੀ ਆ ਵੀ ਉਹ ਆਉਂਦੇ ਨੇ, ਝੋਨਾ ਲਾਉਂਦੇ ਨੇ, ਮੋਟਰਾਂ ਤੇ ਰਹਿੰਦੇ ਨੇ, ਆਪਦਾ ਰਾਸ਼ਨ ਪਾਣੀ ਲੈ ਜਾਂਦੇ ਨੇ, ਉੱਥੇ ਹੀ ਖਾਂਦੇ ਨੇ, ਉੱਥੇ ਹੀ ਪਕਾਉਂਦੇ ਨੇ।